ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਪੀੜ੍ਹੀਆਂ ਦੀ ਸਾਫ਼ ਸਫਾਈ ਦੀ, ਕਿਉਂਕਿ ਜਿਹੜੀ ਆਪਣੇ ਬਾਥਰੂਮ 'ਚ ਪੀੜ੍ਹੀ ਹੁੰਦੀ ਹੈ ਜੀ, ਉਹਦੇ ਉੱਪਰ ਇੱਕ ਤਰ੍ਹਾਂ ਦੀ ਉਕਾਈ ਜੰਮ ਜਾਂਦੀ ਹੈ, ਜਿਵੇਂ ਵੀ ਮੈਲ ਜੰਮ ਜਾਂਦੀ ਹੈ, ਥੁੰਦੀ ਵੀ ਹੁੰਦੀ ਆ ਉਹ, ਹਨਾ, ਗਿੱਲੀ ਰਹਿੰਦੀ ਆ ਹਰ ਵਕਤ। ਉਹਦੇ ਉੱਪਰ ਜ਼ਰੂਰ ਆਪਣੇ ਮੈਲ ਬਰਸਾਤ ਦੇ ਸਮੇਂ 'ਚ ਉਹਦੇ ਜ਼ਰੂਰ ਮੈਲ ਜੰਮਦੀ ਆ। ਉਹ ਆਪਾਂ ਤੋਂ ਛੇਤੀ ਛੇਤੀ ਸਾਫ਼ ਨਹੀਂ ਜੀ ਹੁੰਦੀ, ਜਦ ਆਪਾਂ ਸਾਫ਼ ਕਰਦੇ ਹਾਂ ਫਿਰ ਉਹ ਬਹੁਤ ਟਾਈਮ ਲੈਂਦੀ ਆ। ਅੱਜ ਆਪਾਂ ਉਹਨੂੰ ਸਾਫ਼ ਕਰਨ ਲੱਗੇ ਹਾਂ। ਚਲੋ ਜੀ, ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ ਵੀ ਕਿੱਦਾਂ ਸਾਫ਼ ਆਪਾਂ ਆਸਾਨ ਤਰੀਕੇ ਨਾਲ ਉਹਨੂੰ ਕਰ ਸਕਦੇ ਹਾਂ। ਲਓ ਜੀ, ਆਹ ਤੇ ਆਪਣੀ ਪੀੜ੍ਹੀ ਦੇਖੋ, ਇਹ ਹਰ ਵਕਤ ਬਾਥਰੂਮ 'ਚ ਰਹਿਣ ਕਰਕੇ ਨਾਲੇ ਤਾਂ ਇਹ ਇੱਦਾਂ ਹੀ ਚਿੱਟੀ ਚਿੱਟੀ ਹੋ ਜਾਂਦੀ ਹੈ, ਨਾਲੇ ਇਹਦੇ ਉੱਪਰ ਆਹ ਜੰਮ ਜਾਂਦੀ ਹੈ ਜੀ ਇੱਦਾਂ ਮੈਲ, ਕਿਉਂਕਿ ਬਰਸਾਤ ਦੇ ਸਮੇਂ 'ਚ ਤਾਂ ਬਹੁਤ ਹੀ ਉਹ ਹੁੰਦੀ ਹੈ, ਜਦ ਆਪਾਂ ਦੋ ਦਿਨ ਦੋ ਤਿੰਨ ਦਿਨ ਨਹੀਂ ਧੋਂਦੇ ਜਦੇ ਇੱਦਾਂ ਹੋ ਜਾਂਦੀ ਹੈ। ਤਿੰਨ ਚਾਰ ਦਿਨ ਝੜੀ ਲੱਗੀ ਰਹੀ ਆ, ਚਾਹੇ ਤਿੰਨ ਚਾਰ ਦਿਨ ਕਿਉਂ, ਪੰਦਰਾਂ ਵੀਹ ਦਿਨ ਹੋ ਗਏ ਜੀ, ਹਫ਼ਤਾ ਝੜੀ ਲੱਗੀ ਨੂੰ। ਇਸ ਕਰਕੇ ਵੀ ਉਹ ਨਹੀਂ ਹੋਏ, ਸਾਫ਼ ਸਫਾਈ ਕਰੀ ਨਹੀਂ। ਮੈਂ ਕਿਹਾ ਚੱਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ, ਅੱਜ ਸਾਫ਼ ਕਰਨ ਲੱਗੀ ਜੀ। ਲਓ ਜੀ, ਇਹਦੇ ਉੱਪਰ ਆਪਾਂ ਨੇ ਪਾਣੀ ਪਾ ਲਿਆ। ਹੁਣ ਇਹਦੇ ਉੱਪਰ ਆਪਾਂ ਪਾ ਲੈਣੀ ਆ ਰਾਖ ਚੁੱਲ੍ਹੇ ਦੀ, ਸਵਾਹ ਕਹਿੰਦੇ ਆ ਜਿਹਨੂੰ, ਉਹ ਇਹਦੇ ਉੱਪਰ ਪਾ ਲੈਂਦੇ ਹਾਂ। ਇਹਦੇ ਉੱਪਰ ਪਾ ਲੈਂਦੇ ਹਾਂ ਆਪਾਂ ਸਰਫ ਥੋੜ੍ਹੀ ਜਿਹੀ, ਕੋਈ ਵੀ ਸਰਫ ਹੋਵੇ ਤੁਹਾਡੇ ਕੋਲ ਉਹਨੂੰ ਪਾ ਸਕਦੇ ਹੋ। ਇਹਦੇ ਉੱਪਰ ਥੋੜ੍ਹਾ ਜਿਹਾ ਆਪਾਂ ਕਰ ਲੈਂਦੇ ਹਾਂ ਜੀ ਪਾਣੀ ਐਡ, ਬਹੁਤਾ ਨਹੀਂ ਕਰਨਾ, ਥੋੜ੍ਹਾ ਹੀ ਕਰਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਵੇਂ ਆਪਾਂ ਭਾਂਡੇ ਮਾਂਜਦੇ ਹਾਂ, ਬਿਲਕੁਲ ਬਹੁਤੀ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ ਜੀ, ਥੋੜ੍ਹੀ ਜਿਹੀ ਮਿਹਨਤ ਨਾਲ ਆਪਣੀ ਪੀੜ੍ਹੀ ਬਹੁਤ ਵਧੀਆ ਸਾਫ਼ ਹੋ ਜੂਗੀ, ਕਿਉਂਕਿ ਦੂਜੇ ਲੋਟ ਆਪਾਂ ਘੰਟਾ ਘੰਟਾ ਸਾਬਣ ਫੇਰੀ ਜਾਂਦੇ ਹਾਂ, ਨਹੀਂ ਸਾਫ਼ ਹੁੰਦੀ। ਕਿਉਂਕਿ ਬਾਹਰ ਅੱਜ ਵੀ ਮੀਂਹ ਪੈ ਰਿਹਾ ਜੀ, ਇਸ ਕਰਕੇ ਮੈਂ ਬਾਹਰ ਨਹੀਂ ਗਈ, ਮੈਂ ਅੰਦਰੇ ਵੀਡੀਓ ਬਣਾਉਣ ਲੱਗ ਗਈ। ਲਓ ਜੀ, ਆਪਾਂ ਹੇਠਾਂ ਵੀ ਇਹਦੇ ਸਾਰੇ ਕਿਤੇ ਨੀਚੇ ਵੀ ਆਪਾਂ ਪਾਵਿਆਂ ਤੇ ਇਹਦੇ ਤੇ ਸਾਰਿਆਂ ਤੇ ਆਪਾਂ ਇਦਾਂ ਮਲ ਦੇਣੀ ਹੈ ਇਹ ਸਵਾਹ ਤੇ ਸਰਫ। ਇਹਨੂੰ ਦੋ ਚਾਰ ਮਿੰਟ ਲਈ ਆਪਾਂ ਇਦਾਂ ਸਵਾਹ ਤੇ ਸਰਫ ਮਲ ਕੇ ਧਰ ਦਿੰਨੇ ਆ ਜੀ। ਲਓ ਜੀ, ਪੰਜ ਕੁ ਮਿੰਟ ਹੋ ਗਏ ਆਪਾਂ ਨੂੰ ਇਹਨੂੰ ਧਰਤਾ ਦੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੁਬਾਰੇ ਮਲ ਲੈਂਦੇ ਆ। ਸੁੱਕੀ ਤਾਂ ਹੈ ਨਹੀਂ ਜੀ ਇਹ, ਕਿਉਂਕਿ ਬਰਸਾਤ ਦਾ ਸਮਾਂ। ਹੁਣ ਇਹਨੂੰ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਧੋ ਲੈਂਦੇ ਹਾਂ। ਚੰਗੀ ਤਰ੍ਹਾਂ ਆਪਾਂ ਹੱਥ ਫੇਰ ਕੇ ਇਹਨੂੰ ਧੋ ਲੈਂਦੇ ਹਾਂ। ਚਲੋ ਜੀ ਇਹਨੂੰ ਚੰਗੀ ਤਰ੍ਹਾਂ ਚਲੋ ਜੀ ਇਹਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਖੁੱਲੇ ਪਾਣੀ 'ਚ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਦੇਖੋ ਪੀੜ੍ਹੀ ਆਪਣੀ ਬਿਲਕੁਲ ਸਾਫ਼ ਹੋ ਗਈ। ਦੇਖੋ ਇੰਨੀ ਜਮੀ ਇਕਾਈ ਨਹੀਂ, ਬਹੁਤ ਮੁਸ਼ਕਲ ਨਾਲ ਆਪਣੀ ਸਾਫ਼ ਹੁੰਦੀ ਹੈ। ਬਿਲਕੁਲ ਆਸਾਨ ਤਰੀਕੇ ਨਾਲ ਸਾਫ਼ ਹੋ ਗਈ, ਕਿਉਂਕਿ ਆਪਣੀ ਪੀੜ੍ਹੀ ਵੀ ਥੋੜ੍ਹੀ ਜਿਹੀ ਪੁਰਾਣੀ ਹੈ ਜੀ, ਆ ਉੱਪਰ ਨਿਸ਼ਾਨ ਜਿਹੇ ਪਏ ਹੋਏ ਨੇ। ਜੇ ਵੀਡੀਓ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।